Welcome to Khanna news live. ਅੱਜ ਅਸੀਂ ਖੜੇ ਹਾਂ ਖੰਨਾ ਦੇ ਮਾਡਲ ਟਾਊਨ ਤੇ। ਖੰਨਾ ਦੇ ਇੱਕ ਮਾਡਲ ਟਾਊਨ ਦੇ ਵਿੱਚ ਜਿਹੜੇ ਬਾਈ ਇਲੈਕਸ਼ਨ ਹੋ ਰਹੀ ਹੈ ਨਗਰ ਕੌਂਸਲ ਦੀ, ਨਗਰ ਕੌਂਸਲ ਖੰਨਾ ਵੱਲੋਂ ਵਾਰਡ ਨੰਬਰ 2 ਦੇ ਵਿੱਚ ਜਿਹੜੇ ਕਿ ਗੁਰਮਿੰਦਰ ਸਿੰਘ ਲਾਲੀ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਸੀਗੇ, ਉਹਨਾਂ ਦੀ ਪਿੱਛੇ ਜੇ ਅਚਾਨਕ ਡੈਥ ਹੋਣ ਤੋਂ ਬਾਅਦ ਵਾਰਡ ਨੰਬਰ 2 ਦੀ ਜਿਹੜੀ ਆ ਕਹਿੰਦੇ ਆ ਜਿਮਨੀ, ਜਿਹੜੀ ਆਪਾਂ ਕਹਿੰਦੇ ਆ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਜਿਮਨੀ ਚੋਣ ਦੇ ਲਈ ਸਤਨਾਮ ਸਿੰਘ ਚੌਧਰੀ ਜਿਹੜੇ ਨੇ ਵਾਰਡ ਨੰਬਰ 2 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਬਣੇ ਨੇ ਤੇ ਅੱਜ ਉਹਨਾਂ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਉਹਦੇ ਵਿੱਚ ਆਪਣੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਜਿਹੜੇ ਨੇ ਉਹ ਪਹੁੰਚੇ ਨੇ। ਗੁਰਕੀਰਤ ਜੀ, ਅੱਜ ਜਿਹੜੀ ਸਤਨਾਮ ਸਿੰਘ ਚੌਧਰੀ ਆ ਜਿਹੜਾ ਉਹਨਾਂ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਜੀ? ਤੁਸੀਂ ਅੱਜ ਆਏ ਹੋ ਉਹਨਾਂ ਦੀ ਇਲੈਕਸ਼ਨ ਦੇ ਚੋਣ ਮੁਹਿੰਮ ਨੂੰ ਹੁਲਾਰਾ ਦੇਣ, ਕੋਈ ਅੱਜ ਲਾਸਟ ਦਿਨ ਆ, 2 ਜਿਹੜੀਆਂ 21 ਤਰੀਕ ਨੂੰ ਇਲੈਕਸ਼ਨ ਹੋ ਰਹੀ ਹੈ।
ਦੇਖੋ, ਜੇ ਸਾਰੇ ਉਮੀਦਵਾਰਾਂ ਚੋਂ ਚੋਣ ਕਰਨੀ ਹੋਵੇ ਤਾਂ ਸਤਨਾਮ ਸਿੰਘ ਚੌਧਰੀ ਇੱਕ ਵਧੀਆ ਉਮੀਦਵਾਰ ਨੇ, ਜਿਹੜੇ ਕਿ ਲੋਕਾਂ ਦੀ ਆਸ ਤੇ ਉਮੀਦ ਤੇ ਪੂਰੀ ਉਤਰ ਸਕਦੇ ਨੇ, ਕਿਉਂਕਿ ਇੱਕ ਲੋਕਲ ਉਮੀਦਵਾਰ ਨੇ, ਪੁਰਾਣੇ ਉਹ ਲੋਕਾਂ ਨਾਲ ਜੁੜੇ ਹੋਏ ਨੇ, ਉਹਨਾਂ ਦਾ ਪਰਿਵਾਰ ਜਿਹੜਾ ਸਮਾਜਿਕ ਸੇਵਾ ਵਿੱਚ ਸ਼ੁਰੂ ਤੋਂ ਹੀ ਉਹ ਹਾਜ਼ਰ ਰਿਹਾ ਹੈਗਾ। ਤੋ ਇਸ ਕਰਕੇ ਹੋਰ ਉਮੀਦਵਾਰ ਜਿਹੜੇ ਸਾਰੇ ਪਰਖੇ ਹੋਏ ਨੇ। ਦੇਖੋ ਹੁਣ ਜਿਹੜਾ ਵਿੱਕੀ ਮਸ਼ਾਲ ਆ, ਉਹਨਾਂ ਦੇ ਪਹਿਲਾਂ ਹੀ ਮਾਤਾ ਜੀ 29 ਨੰਬਰ ਵਾਰਡ ਤੋਂ MC ਨੇ। ਸੋ ਇਹ ਜਿਹੜੀ ਅੱਜ ਆਮ ਆਦਮੀ ਨੇ ਭਾਈ ਭਤੀਜਾਵਾਦ ਦੀ ਜਿਹੜੀ ਇਹ ਗੱਲ ਕਰਦੇ ਸੀ, ਅੱਜ ਇਹ ਮੈਂ ਪੁੱਛਦਾ ਇਹਨਾਂ ਨੂੰ ਵੀ ਹੁਣ ਉਹ ਕਿੱਧਰ ਗਈ? ਔਰ ਉਹਦੇ ਨਾਲ ਨਾਲ ਇਕਬਾਲ ਸਿੰਘ ਚੰਨੀ, ਉਹਨਾਂ ਦੇ ਸੁਪੁੱਤਰ ਲੜ ਰਹੇ ਨੇ, ਉਹ ਵੀ ਇੱਥੋਂ ਕਈ ਵਾਰ MC ਰਹੇ ਨੇ। ਸੋ ਜਿਨ੍ਹਾਂ ਨੇ ਲੋਕਾਂ ਤੋਂ ਵੋਟਾਂ ਤਾਂ ਲਈਆਂ ਨੇ, ਪਰ ਕਦੇ ਉਹਨਾਂ ਦਾ ਕੋਈ ਖਿਆਲ ਨਹੀਂ ਰੱਖਿਆ, ਕੋਈ ਉਹਨਾਂ ਦੇ ਦੁੱਖ ਸੁੱਖ 'ਚ ਨਹੀਂ ਆ ਕੇ ਖੜੇ ਹੋਏ, ਕਦੇ ਕੋਈ ਵਿਕਾਸ ਕਾਰਜ ਨਹੀਂ ਕੋਈ ਇਸ ਵਾਰਡ ਦਾ ਕੋਈ ਕਰਵਾਇਆ। ਸੋ ਇਸ ਕਰਕੇ ਕਾਂਗਰਸ ਪਾਰਟੀ ਅੱਜ ਇੱਕ ਇੱਕ ਸੜਕ, ਇੱਕ ਇੱਕ ਗਲੀ ਜਿਹੜੀ ਆ, ਉਹ ਇਹ ਗਵਾਹੀ ਭਰਦੀ ਆ ਕਿ ਕਾਂਗਰਸ ਦੇ ਰਾਜ ਦੇ ਸਮੇਂ 'ਚ ਇਹ ਵਿਕਾਸ ਹੋਇਆ 2 ਨੰਬਰ ਵਾਰਡ ਦਾ, ਔਰ ਜਿੰਨੀਆਂ ਬੁਨਿਆਦੀ ਸਹੂਲਤਾਂ ਨੇ ਉਹ ਇੱਥੇ ਜਦੋਂ ਆਈਆਂ ਉਦੋਂ ਕਾਂਗਰਸ ਦੀ ਮਿਊਨਿਸਪਲ ਕਮੇਟੀ ਔਰ ਕਾਂਗਰਸ ਦੀ ਸਰਕਾਰ ਸਮੇਂ ਆਈਆਂ ਨੇ। ਸੋ ਇਸ ਕਰਕੇ ਅੱਜ ਇਹ ਪਾਰਟੀਆਂ ਜਿਹੜੀਆਂ ਨੇ ਇਹ ਹੱਕ ਗਵਾ ਚੁੱਕੀਆਂ ਨੇ, ਔਰ ਖਾਸ ਕਰਕੇ ਜਿਹੜੀ ਇਹ ਅੱਜ ਹੁਕਮਰਾਨ ਪਾਰਟੀ ਆ, ਜਿਹਦੀ ਇੱਥੋਂ ਅਗਵਾਈ ਕਰ ਰਹੇ ਨੇ ਤਰਨਪ੍ਰੀਤ ਸੌਂਦ, ਉਹਨਾਂ ਦੇ ਜਿਹੜਾ ਇਰਦ ਗਿਰਦ ਚੌਗਿਰਦਾ ਬਣਿਆ ਹੋਇਆ ਔਰ ਉਹ ਜਿਹੜਾ ਆਪਣੇ ਆਪ ਨੂੰ ਸ਼ਹਿਰ ਚਲਾ ਰਿਹਾ ਸਮਝ ਰਿਹਾ, ਔਰ ਉਹ ਮਨਮਾਨੀਆਂ ਕਰ ਰਹੇ ਨੇ, ਵਧੀਕੀਆਂ ਕਰ ਰਹੇ ਨੇ, ਤਾਨਾਸ਼ਾਹੀ ਦਾ ਰਾਜ ਜਿਨ੍ਹਾਂ ਨੇ ਇੱਥੇ ਲਿਆਂਦਾ ਹੋਇਆ। ਸਾਡੇ ਇਲੈਕਟਡ ਪ੍ਰੈਜ਼ੀਡੈਂਟ ਨੂੰ ਮਿਊਨਿਸਪਲ ਕਮੇਟੀ ਦੇ ਨੂੰ ਇੱਕ ਝੂਠੇ ਕੇਸ ਵਿੱਚ ਫਸਾ ਕੇ ਉਹਨਾਂ ਨੇ ਪਿਛਲੇ ਤਕਰੀਬਨ 3 ਹਫ਼ਤਿਆਂ ਤੋਂ ਉਹ ਅੰਡਰਗਰਾਉਂਡ ਹੋਇਆ ਹੋਇਆ, ਪੁਲਿਸ ਉਹਨੂੰ ਲੱਭ ਰਹੀ ਹੈ। ਔਰ ਕੱਲ੍ਹ ਹਾਈ ਕੋਰਟ ਤੋਂ ਬਹੁਤ ਵੱਡਾ ਝਟਕਾ ਜਿਹੜਾ ਉਹ ਸਰਕਾਰ ਨੂੰ ਔਰ ਇਹ ਜਿਹੜਾ ਚੌਗਿਰਦਾ ਹੈਗਾ ਉਹਨਾਂ ਦਾ, ਸੌਂਦ ਸਾਹਿਬ ਦਾ, ਉਹਨਾਂ ਨੂੰ ਬੜਾ ਵੱਡਾ ਝਟਕਾ ਮਿਲਿਆ। ਹਾਈ ਕੋਰਟ ਨੇ ਇਹਦੀ ਬਹੁਤ ਜ਼ਿਆਦਾ ਸਖਤੀ ਨਾਲ ਇਸ ਜਿਹੜਾ ਕੇਸ ਜਿਹੜਾ ਉਹਨੂੰ ਲਿਆ ਵਾ ਔਰ ਅੱਜ ਇਹ ਬੈਕਫੁੱਟ ਤੇ ਆ ਗਏ ਨੇ।
ਮਾਨਯੋਗ ਅਦਾਲਤ ਵੱਲੋਂ ਜਿਹੜਾ ਇਸ ਮਸਲੇ ਨੂੰ ਲੈ ਕੇ ਝਾੜ ਵੀ ਪਾਈ ਗਈ ਹੈ ਅਫਸਰਾਂ ਨੂੰ, ਕੀ ਕਹਿਣਾ ਜੀ ਉਹਦੇ ਬਾਰੇ?
ਬਿਲਕੁਲ ਝਾੜ ਪਾਈ ਗਈ ਹੈ ਔਰ ਹਾਈ ਕੋਰਟ ਨੇ ਕਿਹਾ ਕਿ ਇੱਕ ਤਰਫਾ ਕਿਉਂ ਕਾਰਵਾਈ ਕੀਤੀ ਗਈ ਹੈ। ਜਿਹੜੇ ਹੋਰ ਇਸ ਨਾਲ ਤਾਲੁਕ ਜਿਹੜੇ ਅਫਸਰ ਨੇ, ਜਿਹੜੇ ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਸੀ, ਉਹਨਾਂ ਨੂੰ ਇਸ ਕੇਸ ਦੇ ਵਿੱਚ ਕਿਉਂ ਨਹੀਂ ਸ਼ਾਮਲ ਕੀਤਾ ਗਿਆ? ਇਹ ਸਿਰਫ ਸਿਆਸੀ ਪ੍ਰੇਰਿਤ, ਜਿਹੜਾ ਸਿਆਸਤ ਤੋਂ ਪ੍ਰੇਰਿਤ ਇਹ ਪਰਚਾ ਦਰਜ ਕੀਤਾ ਗਿਆ ਔਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਅੱਜ ਰੁਕੀ ਹੋਈ ਹੈ, ਸ਼ਹਿਰ ਦਾ ਕੋਈ ਕੰਮ ਨਹੀਂ ਹੋ ਰਿਹਾ। ਸੋ ਇਹ ਜਿਹੜੀ ਪ੍ਰੈਸ਼ਰ ਪੋਲਿਟਿਕਸ ਹੋ ਰਹੀ ਹੈ ਸ਼ਹਿਰ ਦੇ ਵਿੱਚ, ਦਬਾਅ ਬਣਾ ਕੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹਨਾਂ ਨੂੰ ਜਿਹੜਾ ਉਹਨਾਂ ਦੇ ਕਾਰੋਬਾਰ ਤੇ ਅੱਖ ਰੱਖ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਤੇਰਾ ਕਾਰੋਬਾਰ ਬੰਦ ਕਰ ਦਿੱਤਾ ਜਾਊਗਾ। ਕਿਸੇ ਨੂੰ ਡਿਪੂ ਦਾ ਜਿਹੜਾ ਡਰਾਵਾ ਦਿੱਤਾ ਗਿਆ, ਕਿਸੇ ਨੂੰ ਟੇਢੇ ਢੰਗ ਨਾਲ ਕੋਈ ਹੋਰ ਡਰਾਵੇ ਦੇ ਕੇ, ਇਹ ਜਿਹੜੀ ਰਾਜਨੀਤੀ ਜ਼ਿਆਦਾ ਲੰਮਾ ਸਮਾਂ ਨਹੀਂ ਚੱਲਦੀ।
ਵਾਰਡ ਨੰਬਰ 2 ਦੇ ਵਾਸੀਆਂ ਨੂੰ ਕੀ ਕਹਿਣਾ ਜੀ ਤੁਹਾਡਾ? ਕਿਉਂਕਿ ਤੁਹਾਡੇ ਆਪਣੇ।
ਵਾਰਡ ਨੰਬਰ 2 ਦੇ ਵਾਸੀਆਂ ਨੂੰ ਮੈਂ ਇਹੀ ਕਹਾਂਗਾ, ਅਪੀਲ ਕਰਾਂਗਾ ਕਿ ਜਿਹੜੀ ਤਾਨਾਸ਼ਾਹ ਦੀ ਰਾਜਨੀਤੀ ਹੋ ਰਹੀ ਹੈ, ਪ੍ਰੈਸ਼ਰ ਪੋਲਿਟਿਕਸ, ਡਰਾਉਣ ਧਮਕਾਉਣ ਦੀਆਂ ਜਿਹੜੀਆਂ ਅੱਜ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਔਰ ਜਿਸ ਤਰੀਕੇ ਨਾਲ ਅਮਨ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੋਈ ਹੋਈ ਆ, ਜਿਵੇਂ ਇੱਥੇ ਰੋਜ਼ ਲੁੱਟਾਂ ਖੋਹਾਂ, ਚੇਨ ਸਨੈਚਿੰਗ ਔਰ ਹੋਰ ਬਹੁਤ ਸਾਰੇ ਐਸੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਜ਼ੀਰੋ ਡਿਵੈਲਪਮੈਂਟ ਜਿਹੜੀ ਪੂਰੇ ਸ਼ਹਿਰ 'ਚ ਔਰ 2 ਨੰਬਰ ਵਾਰਡ 'ਚ, ਇਹ ਦੱਸ ਦੇਣ ਸਰਕਾਰ ਵਾਲੇ ਕਿ 3 ਸਾਲਾਂ ਦੇ ਵਿੱਚ 2 ਨੰਬਰ ਵਾਰਡ 'ਚ ਕੀ ਵਿਕਾਸ ਹੋਇਆ। ਅਗਰ ਵਿਕਾਸ ਹੋਇਆ ਤਾਂ ਫਿਰ ਲੋਕ ਇਹਨਾਂ ਨੂੰ ਵੋਟਾਂ ਪਾ ਦੇਣ ਔਰ ਅਗਰ ਆਹ 3 ਸਾਲ ਇਹਨਾਂ ਨੇ ਬਿਲਕੁਲ ਵੇਸਟ ਕਰ ਦਿੱਤੇ, ਇੱਕ ਵੀ ਕੋਈ ਕੰਮ ਨਹੀਂ ਹੋਇਆ, ਤਾਂ ਫਿਰ ਇਹ ਵੋਟਾਂ ਦੇ ਹੱਕਦਾਰ ਨਹੀਂ। ਸੋ ਇਹਨਾਂ ਨੂੰ ਇਹਦੀ ਕੀਮਤ ਜਿਹੜੀ ਆ ਉਹ ਅਵਸ਼ ਚੁਕਾਉਣੀ ਪਊਗੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਖੰਨੇ ਇਲਾਕੇ ਦੇ ਨਾਲ ਨਾਲ ਜਿਹੜੇ ਹੋਰ ਹਲਕੇ ਵੀ ਪੈਂਦੇ ਨੇ ਜਿੱਥੇ ਤੁਸੀਂ ਜਾ ਰਹੇ ਹੋ, ਉਹਦੇ ਵਿੱਚ ਕਿਹੜੇ ਕਿਹੜੇ, ਜਿਵੇਂ ਮਲੌਦ ਹੋ ਗਿਆ, ਮਾਛੀਵਾੜਾ ਹੋ ਗਿਆ, ਸਮਰਾਲਾ ਹੋ ਗਿਆ, ਉੱਥੇ ਵੀ ਇਲੈਕਸ਼ਨ ਹੋ ਰਹੀ ਹੈ, ਇਹਦੇ ਬਾਰੇ?
ਦੇਖੋ, ਮਾਛੀਵਾੜਾ ਸਾਹਿਬ ਤਾਂ ਇਹਨਾਂ ਨੇ ਅੱਧੇ ਸਾਡੇ ਨੁਮਾਇੰਦਿਆਂ ਦੇ ਜਿਹੜੇ ਕਾਗਜ਼ ਹੀ ਰੱਦ ਕਰਤੇ ਬਿਨਾਂ ਵਜ੍ਹਾ, ਜਿਹੜੇ 5-5 ਵਾਰ ਐਮਸੀ ਰਹੇ ਨੇ, 3-3 ਵਾਰ ਐਮਸੀ ਰਹੇ ਨੇ, ਜਿਹੜੇ ਪਿਛਲੀ ਟਰਮ ਦੇ ਵਿੱਚ ਮੌਜੂਦਾ ਐਮਸੀ ਸੀਗੇ, ਉਹਨਾਂ ਦੇ ਸਾਰਿਆਂ ਦੇ ਪਰਚੇ ਰੱਦ ਕਰ ਦਿੱਤੇ।
ਹਾਂਜੀ।
ਔਰ ਦੇਖੋ, ਹੈਰਾਨਗੀ ਦੀ ਗੱਲ ਹੈ, ਸਾਰੀਆਂ ਪਾਰਟੀਆਂ ਦੇ, ਬੀਜੇਪੀ, ਅਕਾਲੀ ਦਲ, ਜੇ ਕੋਈ ਆਜ਼ਾਦ ਖੜਾ ਸੀਗਾ, ਨਿਰਵਿਰੋਧ ਜਿਹੜੇ ਇਹ ਇਹਨਾਂ ਨੂੰ ਐਮਸੀ ਬਣਾਉਣ ਦੀ ਇਹਨਾਂ ਨੇ ਜੋ ਇੱਕ ਨੀਤੀ ਬਣਾਈ ਆ, ਇਹ ਇਹਨਾਂ ਨੂੰ ਬਹੁਤ ਜ਼ਿਆਦਾ ਭਾਰੀ ਪਊਗੀ। ਔਰ ਇਵੇਂ ਜਿਵੇਂ ਮਲੌਦ ਦੇ ਵਿੱਚ ਵੀ ਉੱਥੇ ਦੂਸਰੇ ਜਿਹੜੇ ਵਿਰੋਧੀ ਉਮੀਦਵਾਰ ਸੀ ਉਹਨਾਂ ਤੇ ਦਬਾਅ ਬਣਾਇਆ ਗਿਆ, ਉਹਨਾਂ ਦੇ ਕਾਰੋਬਾਰ ਦੇ ਉੱਤੇ ਛਾਪੇਮਾਰੀ ਕੀਤੀ ਗਈ, ਉਹਨਾਂ ਨੂੰ ਕਿਹਾ ਗਿਆ ਕਿ ਅਸੀਂ ਤੁਹਾਡੀਆਂ ਜਿਹੜੀਆਂ ਕਾਰੋਬਾਰ ਬੰਦ ਕਰ ਦਿਆਂਗੇ, ਤਾਂ ਜਬਰਨ ਉਹਨਾਂ ਨੂੰ ਵਿਡਰਾਅ ਕਰਵਾ ਕੇ ਆਪਣੇ ਉਮੀਦਵਾਰ ਜਿਹੜੇ ਨੇ ਉਹ ਬਿਨਾਂ ਮੁਕਾਬਲਾ ਇਹਨਾਂ ਨੇ ਜਿਹੜੇ ਉਹ ਜਿਤਾ ਲਏ ਨੇ। ਤੋ ਇਹਦੇ ਲਈ ਅਸੀਂ ਹਾਈ ਕੋਰਟ ਵੀ ਜਾਵਾਂਗੇ, ਸੜਕ ਤੋਂ ਲੈ ਕੇ ਅਸੀਂ ਕਾਨੂੰਨ ਦੀ ਲੜਾਈ ਜਿਹੜੀ ਆ ਉਹ ਲੜਾਂਗੇ। ਤੋ ਇਹ ਲੋਕਤੰਤਰ ਲਈ ਸਭ ਤੋਂ ਘਾਤਕ ਗੱਲ ਆ, ਬਹੁਤ ਮਾੜੀ ਗੱਲ ਆ ਕਿ ਲੋਕਤੰਤਰਕ ਜਿਹੜਾ ਇੱਕ ਹੱਕ ਆ ਲੋਕਾਂ ਦਾ ਉਹ ਖੋਹਿਆ ਜਾ ਰਿਹਾ। ਇਹ ਝਾੜੂ ਸਰਕਾਰ ਜਿਹੜੀ ਇੱਕ ਕਹਿੰਦੀ ਸੀ ਵੀ ਅਸੀਂ ਇੱਕ ਨਵੀਂ ਸੋਚ ਲੈ ਕੇ ਆਵਾਂਗੇ, ਇੱਕ ਨਵਾਂ ਪੰਜਾਬ ਬਣਾਵਾਂਗੇ ਔਰ ਇੱਕ ਬਦਲਾਵ ਦੀ ਰਾਜਨੀਤੀ ਲੈ ਕੇ ਆਵਾਂਗੇ। ਅੱਜ ਤੁਸੀਂ ਦੇਖ ਲਓ ਕਿ ਅੱਜ ਇਹ ਬਦਲਾਵ ਦੀ ਰਾਜਨੀਤੀ ਕਿਸ ਕਰਵਟ ਜਿਹੜੀ ਆ ਉਹ ਬੈਠ ਰਹੀ ਹੈ, ਕਿਸ ਪਾਸੇ ਨੂੰ ਇਹ ਪੰਜਾਬ ਨੂੰ ਲਿਜਾ ਰਹੇ ਨੇ। ਅੱਜ ਸੱਤਿਆਨਾਸ਼ ਪੰਜਾਬ ਦਾ ਔਰ ਅੱਜ ਲੋਕਾਂ ਦੇ ਵਿੱਚ ਡਰ ਔਰ ਸਹਿਮ ਦਾ ਮਾਹੌਲ ਹੈ। ਇਹ ਬਹੁਤ ਹੀ ਜਿਹੜੀਆਂ ਮਾੜੀਆਂ ਗੱਲਾਂ ਅੱਜ ਇਹ 3 ਸਾਲਾਂ ਵਿੱਚ ਦੇਖਣ ਨੂੰ ਮਿਲੀਆਂ, ਇਹ ਕਦੇ ਵੀ ਕਿਸੇ ਸਰਕਾਰ 'ਚ ਨਹੀਂ ਸੀ ਹੋਈਆਂ।
ਇਹ ਗੁਰਕੀਰਤ ਸਿੰਘ ਕੋਟਲੀ ਸੀ ਸਨ ਜਿਨ੍ਹਾਂ ਨੇ ਕਿਹਾ ਵੀ ਬਦਲਾਅ ਦੀ ਰਾਜਨੀਤੀ ਲਿਆਉਣ ਵਾਲੀ ਆਪ ਪਾਰਟੀ ਹੈ ਜਿਹੜੀ, ਉਹਦੇ ਵੱਲੋਂ ਬਹੁਤ ਜ਼ਿਆਦਤੀਆਂ ਕੀਤੀਆਂ ਜਾ ਰਹੀਆਂ ਤੇ ਉਹਨਾਂ ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਜਿਵੇਂ ਵਾਰਡ ਨੰਬਰ ਖੰਨਾ 2 ਦੇ ਵਿੱਚ ਇਲੈਕਸ਼ਨ ਹੋ ਰਿਹਾ, ਵਾਰਡ ਵਾਸੀਆਂ ਨੂੰ ਵੀ ਕਿਹਾ ਹੈ ਕਿ ਇਹ ਕਾਂਗਰਸ ਪਾਰਟੀ ਵੱਲੋਂ ਜਿਹੜੇ ਕੀਤੇ ਗਏ ਪਿਛਲੇ ਸਮੇਂ ਦੇ ਦੌਰਾਨ ਕੀਤੇ ਕੰਮਾਂ ਨੂੰ ਉਹ ਦੇਖ ਕੇ ਵੋਟ ਪਾਉਣ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE ਦੀ।